ਬਣਾਉਣੇ ਬਣਾਉਣੇ ਹੌਸਲਾ ਰੱਖ ਮੇਰਾ ਵੀ।
ਬਣਾਓ ਬਣਾਓ, ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਦੇ ਦਿਆਂਗੇ ਵੀਰ, ਜੇ ਲੋੜ ਪਈ ਤਾਂ।
ਕਰੋ ਯਾਰ, ਤੁਹਾਡੇ ਕੋਲੇ ਕੀ ਅਧਿਕਾਰ ਹੈ ਤੁਸੀਂ ਸਕੋਰਟ ਕਰਕੇ ਟਰੱਕ ਲੰਘਾਓਗੇ?
ਪੁੱਛ ਕੇ ਨਹੀਂ ਦੇਣਾ ਫਿਰ।
ਕੀ ਅਧਿਕਾਰ ਹੈ ਤੁਹਾਡੇ ਕੋਲ? ਤੁਹਾਡੀ ਵੀਡੀਓ ਹੈ ਸਾਡੇ ਕੋਲੇ।
ਉਹ ਮੇਰੀ ਗੱਡੀ ਖੜੀ ਆ, ਵੀਡੀਓ ਤੋਂ ਮੈਂ ਲੈ ਕੇ ਆਇਆ, ਲੈ ਕੇ ਆ, ਕੀ ਮੈਂ ਟਰੱਕ ਲੰਘਾਏ ਨੇ ਦੱਸ।
ਵੀਡੀਓ ਤੇਰੀ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਹੈ ਮੇਰੇ ਕੋਲੇ।
ਤੇ ਫਿਰ ਕੀ ਪੰਜ ਵਾਰੀ ਬਣਾ ਲਾ ਯਾਰ, ਮੇਰੇ ਨਾਲ ਬਹਿਸ ਨਾ ਇਸ ਗੱਲ ਤੋਂ, ਬਣਾ ਲਾ ਗੱਡੀ, ਹੁਣ ਵੀ ਆਈ, ਹੁਣ ਵੀ ਬਣਾ ਲਾ।
ਹਾਂ, ਕੀ ਗੱਲ ਆ ਫਿਰ ਇਹ? ਹਾਂ, ਇਹ- ਇੱਥੋਂ ਦੀ ਟਰੱਕ ਨਹੀਂ ਲੰਘਣੇ। ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ? ਤੇਰੀ ਕੀ ਜ਼ਿੰਮੇਵਾਰੀ ਹੈ?
ਜ਼ਿੰਮੇਵਾਰੀ ਆ, ਡੀਸੀ ਸਾਹਿਬ ਦਾ ਹੁਕਮ ਹੈ।
ਤੂੰ ਟਰੱਕ ਲੰਘਾ ਦੇਗਾ?
ਚਲੋ ਕੋਈ ਨਹੀਂ ਯਾਰ, ਰੱਖੀ ਰੱਖ ਉਹ ਮੇਰੇ ਰੱਖੀ ਰੱਖ ਯਾਰ, ਜੇ ਤੇਰੇ ਤੇ ਪਰਚਾ ਦੇਣਾ ਪੁੱਛ ਕੇ ਨਹੀਂ ਦੇਣਾ।
ਤੇਰੀ ਮਲਕੀਤ ਸਿੰਘ, ਹਾਂ, ਕਿਵੇਂ ਲੰਘਾ ਸਕਦਾ ਤੂੰ ਟਰੱਕ? ਤੂੰ ਟਰੱਕ ਕਿਵੇਂ ਲੰਘਾ ਸਕਦਾ?
ਆ ਪੁੱਛ ਕੇ ਨਹੀਂ ਦੇਣਾ ਪਰਚਾ ਦੇਣਾ।
ਹਾਂ, ਚੱਲ ਫਿਰ ਲੰਘਾ ਤੂੰ, ਲੰਘਾ ਹੁਣ ਲਾ ਗੱਡੀ ਲੰਘਾ,
ਉਦਣ ਬੰਦੇ
ਲੰਘਾ ਤੂੰ। ਪੁਲਿਸ 'ਚ ਹੀ ਰਹਿੰਦੇ ਅਸੀਂ ਸਾਰੀ ਦਿਹਾੜੀ, ਇਹੀ ਕੰਮ ਹੀ ਕਰਦੇ ਆਂ।
ਬਣਾਉਣੇ ਬਣਾਉਣੇ ਹੌਸਲਾ ਰੱਖ ਮੇਰਾ ਵੀ।
ਬਣਾਓ ਬਣਾਓ, ਪਰਚਾ ਦਿਓ ਮੇਰੇ ਤੇ, ਮੈਨੂੰ ਅੰਦਰ ਕਰੋ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਦੀ ਧੱਕੇਸ਼ਾਹੀ।
ਮਲਕੀਤ ਸਿੰਘ ਜੀ, ਸਾਨੂੰ ਤੇਰਾਂ ਤਰੀਕ ਤੋਂ ਅਸੀਂ ਉੱਥੇ ਬੈਠੇ ਆਂ, ਛੇ ਮਹੀਨੇ ਹੋ ਗਏ ਸਾਨੂੰ। ਤੁਹਾਡੇ ਵਰਗੇ ਬੜੇ ਵੱਡੇ ਵੱਡੇ ਸਾਡੇ ਕੋਲੇ ਅਫਸਰ ਆਏ, ਉਹਨਾਂ ਨੇ ਇਹ ਕਹੀ ਜਾ ਕੇ ਪ੍ਰਧਾਨ ਮੰਤਰੀ ਦੇ ਅੱਗੇ ਧਰਨਾ ਲਾਓ। ਕਦੇ ਧਰਨੇ ਪ੍ਰਧਾਨ ਮੰਤਰੀ ਦੇ ਡੀਸੀਆਂ ਦੇ ਦਫ਼ਤਰਾਂ ਮੂਹਰੇ ਨਹੀਂ ਲੱਗਦੇ ਹੁੰਦੇ, ਜਿੱਥੇ ਨੁਕਸਾਨ ਹੁੰਦਾ ਉੱਥੇ ਧਰਨੇ ਲੱਗਦੇ ਹੁੰਦੇ ਆ। ਠੀਕ ਹੈ ਨਾ ਗੱਲ? ਤੁਹਾਡੇ ਕੋਲੇ ਕੀ ਅਧਿਕਾਰ ਹੈ ਵੀ ਡੀਸੀ ਦੇ ਧਰਨਾ ਲਾਓ ਜਾ ਕੇ? ਇਹ ਅਧਿਕਾਰ ਕਰੋਗੇ ਡੀਸੀ ਨਾਲ ਇਹ ਗੱਲ ਜਾ ਕੇ ਵੀ ਡੀਸੀ ਦੇ ਤੁਸੀਂ ਤੁਸੀਂ ਸਾਨੂੰ ਫੋਰਸ ਕਰਦੇ ਹੋ ਡੀਸੀ ਦੇ ਧਰਨਾ ਲਾਉਣ ਨੂੰ?
ਇਹ ਤਾਂ ਤੁਸੀਂ ਤੁਸੀਂ ਗੱਲ ਕਹੀ ਆ ਵੀ ਅਸੀਂ ਡੀਸੀ ਸਾਹਿਬ ਨਾਲ ਮੀਟ
ਤੁਸੀਂ ਫੋਰਸ ਕਰਦੇ ਹੋ ਸਾਨੂੰ?
ਨਹੀਂ, ਫੋਰਸ ਕਰਨ ਵਾਲੀ ਗੱਲ ਨਹੀਂ ਆ। ਤੁਸੀਂ ਕਹਿੰਦੇ ਵੀ ਨਹੀਂ ਸੁਣਵਾਈ ਕੀਤੀ ਸਾਡੀ, ਡੀਸੀ ਸਾਹਿਬ ਨੇ ਨਹੀਂ ਕੀਤੀ।
ਹਾਂ,
ਹਾਂਜੀ, ਤੁਸੀਂ ਵੀ ਕਹਿ ਰਹੇ ਸਾਡੀ ਨਹੀਂ ਸੁਣੀ ਤੇ ਉਹਨਾਂ ਕੋਲ ਜਾਓ, ਤੁਸੀਂ ਜਾਓ, ਟੇਬਲ ਟਾਕ ਗੱਲ ਹੋਵੇਗੀ, ਟੇਬਲ ਟਾਕ ਗੱਲ ਹੋਵੇਗੀ ਭਾਊ, ਟੇਬਲ ਟਾਕ ਗੱਲ ਕਰਨੀ ਬਿਨਾਂ ਸ਼ੱਕ ਦੀ ਜਿੱਥੇ ਮਰਜ਼ੀ।
ਤੁਸੀਂ ਫੋਰਸ ਨਹੀਂ ਕਰ ਸਕਦੇ ਸਾਨੂੰ ਵੀ ਇੱਥੇ ਧਰਨਾ ਲਾਓ, ਇੱਥੇ ਨਾ ਲਾਓ।
ਨਾ ਕੋਈ ਫੋਕਸ ਕਰੂਗਾ, ਨਾ ਕਿਸੇ ਨੇ ਕੀਤਾ।
ਹਾਂ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਫਿਰ ਤੁਸੀਂ ਗੱਡੀ ਸਟੋਰ ਕਰਕੇ ਅੱਗੇ ਲਿਆਉਣੇ ਹੋ, ਕੀ ਗੱਲ ਵੀ ਤੁਸੀਂ ਗੁੰਡਾਗਰਦੀ ਕਰਾਉਣੇ ਹੋ ਸਾਡੇ ਨਾਲ?
ਜੇ ਤੁਸੀਂ ਉਸ ਗੱਲ ਤੇ ਦਬਾਅ ਪਾਉਣਾ ਬਣਾਈ ਰੱਖੋ।
ਸਾਡਾ ਕੋਈ ਬੱਚਾ ਮਰ ਗਿਆ, ਭਰ ਦਿਓਗੇ ਤੁਸੀਂ?
ਸਕੂਲ ਵੈਨਾਂ ਦਾ ਟਾਈਮ ਕਿਹੜੇ ਦਫ਼ਤਰ ਨੇ ਲਿਖ ਕੇ ਦਿੱਤਾ?
ਤੁਸੀਂ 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 ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਕਹਿੰਦੇ ਹੋ ਲਿਖ ਕੇ ਦਿਓ, ਤੁਸੀਂ ਸਾਨੂੰ ਲਿਖ ਕੇ ਦਿਓ, ਸਾਡਾ ਬੱਚਾ ਮਰ ਗਿਆ ਕੋਈ, ਭਰੋਗੇ ਤੁਸੀਂ? ਦਿਓ ਲਿਖ ਕੇ, ਦਿਓ ਲਿਖ ਕੇ ਸਾਨੂੰ। ਹਾਂ, ਦਿਓ, ਸਾਡਾ ਬੱਚਾ ਮਰ ਗਿਆ ਕੱਲ ਨੂੰ ਟਰੱਕ ਤੇ ਲਿਆ ਕੇ, ਭਰੋਗੇ ਤੁਸੀਂ?
ਲਿਖ ਕੇ ਦਿਓ, ਜਾਨੀ ਮਾਲੀ ਨੁਕਸਾਨ ਹੁੰਦਾ ਤੁਸੀਂ ਜ਼ਿੰਮੇਵਾਰ ਹੋ।
ਹਾਂ, ਲਿਖ ਕੇ ਦਿਓ, ਲਿਖ ਕੇ ਦਿਓ।
ਲਿਖ ਕੇ ਦੇ ਦਿਓ, ਕੋਈ ਦਫ਼ਤਰ ਤਾਂ ਲਿਖੋ,
ਇਹ ਇਹ ਗੁੰਡਾਗਰਦੀ ਨਹੀਂ ਚੱਲਣੀ, ਇਹ ਪੁਲਿਸ ਦੀ ਗੁੰਡਾਗਰਦੀ ਹੈ। ਅਸੀਂ ਨਹੀਂ ਚੱਲਣ ਦੇਣੀ ਗੁੰਡਾਗਰਦੀ ਪੁਲਿਸ ਦੀ।
ਕੋਈ ਦਫ਼ਤਰ ਤਾਂ ਲਿਖ ਕੇ ਦੇ ਦੇ ਸਾਨੂੰ।
ਤੁਹਾਨੂੰ ਲੱਗਦੀ ਤਾਂ ਭਰਾ ਲੱਗੀ ਜਾਵੇ।
ਹਾਂ, ਗੁੰਡਾਗਰਦੀ ਕਰਦੇ ਹੋ ਤੁਸੀਂ ਸਾਡੇ ਨਾਲ।
ਡੀਸੀ ਸਾਹਿਬ ਨੇ ਉਦੋਂ ਜ਼ਬਾਨੀ ਕਲਾਮੀ ਕਹਿਤਾ ਵੀ ਤੁਸੀਂ ਚੱਲਣ ਦਿਓ, ਚੱਲਣਗੇ, ਸਾਨੂੰ ਸਿਕਿਉਰ ਕੀਤਾ ਕਿਧਰੇ?
ਤੁਸੀਂ ਦਿਓ ਲਿਖ ਕੇ, ਲਿਖ ਕੇ ਦਿਓ। ਮਨਪ੍ਰੀਤ ਜੀ, ਤੁਸੀਂ ਸਾਡੇ ਅਫਸਰ, ਲਿਖ ਕੇ ਦਵਾਓ ਸਾਨੂੰ, ਸਾਡਾ ਕੱਲ ਨੂੰ ਬੱਚਾ ਮਰ ਗਿਆ, ਮਲਕੀਤ ਸਿੰਘ ਜੀ ਭਰਨਗੇ।
ਹਾਂ, ਮਲਕੀਤ ਸਿੰਘ ਜੀ ਜ਼ਿੰਮੇਵਾਰ ਨੇ, ਜਾਨੀ ਮਾਲੀ ਨੁਕਸਾਨ।
ਭਰੋਗੇ? ਭਰੋਗੇ? ਹੁਣੇ ਚਲਾ ਦਿਓ।
ਹਾਂ, ਲਿਖ ਕੇ ਦਿਓ, ਲਿਖ ਕੇ ਦਿਓ। ਪਿੰਡ ਦਾ ਜੇ ਕੋਈ ਮੁੱਦਾ ਖੜਾ ਹੋ ਜਾਏ ਬਾਅਦ ਚ ਅਸੀਂ ਜ਼ਿੰਮੇਵਾਰ ਆਂਦੇ।
ਹਾਂ, ਮੈਂ ਹੁਣੇ ਚਲਾ ਦਿਓ, ਲਿਖ ਕੇ ਦਿਓ ਤੁਸੀਂ।
ਤੁਸੀਂ ਲਿਖ ਕੇ ਦਿਓ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਅਸੀਂ ਜ਼ਿੰਮੇਵਾਰ ਆ।
ਤੁਸੀਂ ਸਾਡੇ ਥਾਣੇਦਾਰ ਹੋ, ਸਾਡੇ ਅਫਸਰ ਹੋ, ਦਿਓ ਲਿਖ ਕੇ।
ਥਾਣੇ ਵੱਲੋਂ ਲਿਖ ਦਿਓ, ਉੱਤੇ ਨਹੀਂ ਲਿਖ ਕੇ ਦਿੰਦੇ ਤਾਂ
ਐ ਨਹੀਂ ਹੋਣੀਆਂ ਗੱਲਾਂ ਇਹ।
ਨਹੀਂ। ਆ ਥਾਣਾ ਹੀ ਆ, ਇਹ ਥਾਣਾ ਹੀ ਆ।
ਐ ਨਹੀਂ ਹੁੰਦਾ ਤਾਂ ਫਿਰ ਐਂ ਕਿਵੇਂ ਲੰਘ ਜਾਣਗੇ?
ਉਦੋਂ ਤੁਸੀਂ ਉਦੋਂ ਤੁਸੀਂ ਸਾਨੂੰ ਹੈਂਡਲ ਕੀਤਾ।
ਠੇਕੇਦਾਰ ਨਾਲ ਤੁਹਾਡਾ ਰੌਲਾ, ਤੁਹਾਡੀ ਟੇਬਲ ਟਾਕ ਗੱਲ ਕਰਾਉਣੇ, ਉਹਦੇ ਨਾਲ ਗੱਲ ਕਰਕੇ ਖੁਸ਼ ਨਹੀਂ ਜੋ ਤਾਂ ਮਲਕੀਤ ਸਿੰਘ ਥਾਣੇਦਾਰ ਨਾਲ ਗੱਲ ਕਰਨ ਨੂੰ ਖੁਸ਼ ਜੋ। ਹਾਂ,
ਉਹ ਦਸ ਵਾਰੀ ਸਾਰੇ ਇਹਨਾਂ ਨੂੰ ਸੱਦਿਆ, ਪਰ ਅਗਲੇ ਗੱਲ
ਹਰ ਇੱਕ ਗੱਲ ਦਾ ਮਸਲਾ ਹੱਲ ਹੋ ਜਾਂਦਾ, ਬੈਠ ਕੇ ਹੁੰਦਾ ਹੁੰਦਾ।
ਸੱਤ ਅੱਠ ਮਹੀਨੇ ਹੋ ਗਏ ਇਹਨਾਂ ਤਰਪਾਲ ਪਾ ਕੇ ਨਹੀਂ ਲਿਆਂਦੀ। ਹੁਣ ਤੁਹਾਡੇ ਸਾਹਮਣੇ ਖੜੀ ਨਾ ਗੱਡੀ।
ਮੇਰੀ ਸੁਣ ਲਓ ਗੱਲ, ਮੇਰੀ ਮੇਰੀ ਸੁਣ ਲਓ, ਅਸੀਂ ਮੰਨਦੇ ਹਾਂ ਗੱਲ ਬੈਂਚ ਤੇ ਹੋਣੀ ਹੈ, ਡਾਇਲੋਗ ਨਾਲ ਗੱਲ ਮੁੱਕਣੀ ਹੈ, ਠੀਕ ਹੈ ਗੱਲ। ਪਰ ਇੱਥੇ ਨੁਕਸਾਨ ਹੁੰਦਾ, ਲਿੰਕ ਰੋਡ ਤੇ ਨੁਕਸਾਨ ਹੁੰਦਾ।
ਜਾਂਦੇ ਕੋਈ ਨਹੀਂ, ਦੋ ਮਿੰਟ।
ਬਾਕੀ ਤੁਸੀਂ ਬਾਈ ਜੀ ਇਹਨਾਂ ਨੂੰ ਇਹਨਾਂ ਨੂੰ ਟਿਕਾਓ, ਠੀਕ ਹੈ ਗੱਲ।
ਜਿਹੜੀ ਗੱਲ ਕਰਨ ਵਾਲੀ ਉਹ ਟਪਾਓ।
ਹਾਂ, ਜਦੋਂ ਆ ਆ ਖੜੇ ਆ ਸਾਹਿਬ, ਮੇਰੀ ਸੁਣ ਲਓ ਗੱਲ, ਕੋਈ ਜ਼ਿਮੀਂਦਾਰ ਰੇਤੇ ਦੀ ਟਰਾਲੀ ਲਿਆਉਂਦਾ ਹੋਵੇ, ਪੱਲਣ ਨਾ ਹੋਵੇ, ਪੰਜਾਹ ਹਜ਼ਾਰ ਦਾ ਚਲਾਣਾ ਤੇ ਟਰਾਲਾ ਅੰਦਰ ਤੋਂ ਦੇ।
ਫਰਾਫਰਾ ਟਾਣੀ ਬਲਵੰਤ ਸਿੰਘ ਹੈਗਾ, ਪੰਜਾਹ ਹਜ਼ਾਰ ਦਾ ਟਰਾਲੀ ਤੇ ਚਲਾਨ
ਤੁਸੀਂ ਮੇਰੇ ਕੋਲੇ ਵੀਡੀਓ ਬਣਾ ਕੇ ਲੈ ਆਇਆ ਉੱਥੋਂ ਆਉਂਦਾ ਮੈਂ ਮਗਰੋਂ,
ਜਗਦੀਸ਼ ਕੁਮਾਰ।
ਕੋਈ ਪਾਣੀ ਨਹੀਂ ਛਿੜਕਦੇ ਸਾਹਿਬ। ਆ ਮੇਰੇ ਕੋਲੇ ਵੀਡੀਓ ਆ ਸਾਰੀਆਂ ਬਣਾ ਕੇ ਲੈ ਆਇਆ।
ਨਹੀਂ ਪਤਾ ਮੈਨੂੰ।
ਖੇਤੋਂ ਭੱਜਿਆ ਮੈਂ, ਮੈਂ ਕਿਹਾ ਵੀ ਆਪਣੇ ਬੰਦੇ ਆ, ਚੱਲ ਮੈਂ ਖੇਤੋਂ ਖੜੇ ਖੇਤੋਂ ਭੱਜੇ ਆ।
ਮੈਂ ਤੁਹਾਡੇ ਨਾਲ ਗੱਲ ਕਰਕੇ ਆਇਆ, ਮੈਂ ਲੈ ਕੇ ਆਇਆ। ਠੀਕ, ਬਹਿ ਕੇ ਆਪਾਂ ਜਿਹੜੀ ਵੀ ਹੈ ਤੁਹਾਡੀ ਸਮੱਸਿਆ ਹੈ, ਮੈਂ ਮੰਨ ਰਿਹਾ, ਠੀਕ ਹੈ।
ਆ ਬਲਜੀਤ ਨੂੰ ਪਤਾ ਹੈ, ਰਾਜੂ ਨੂੰ ਵੀ ਪਤਾ ਹੈ। ਰਾਜੂ ਕਿਉਂ ਨਹੀਂ ਆਇਆ ਇੱਥੇ?
ਇਹਨਾਂ ਨੂੰ
ਕਿਉਂਕਿ ਰਾਜੂ ਚੋਰ ਸੀ। ਇੱਥੇ ਭੈਣ ਚੋ ਪਿੰਡ ਪਿੰਡ ਦੇ ਵਿੱਚ ਚੋਰਾਂ ਲੜਾਈ
ਤੁਹਾਨੂੰ ਜਿੰਨੇ ਜਿੰਨੇ
ਜਦੋਂ
ਕਰਵਾਈ ਜਾਂਦਾ ਇੱਥੇ।
ਜਿੰਨੇ ਜਿੰਨੇ ਵੀ ਤੁਹਾਡੀ ਸਮੱਸਿਆ ਹੈ,
ਵੱਡੇ ਖੜੇ ਹੋਣ ਨਾ, ਜਵਾਕਾਂ ਦਾ ਕੋਈ ਕੰਮ ਨਹੀਂ ਹੈਗਾ।
ਹੂੰ ਹੂੰ
ਚਲੋ।
ਬਹਿ ਕੇ ਆਪਾਂ।
ਆਪਾਂ ਉਹ ਦਿਨ ਥਾਣੇ ਮਿਲੇ ਸੀ ਨਾ, ਤੁਸੀਂ ਇਹ ਗੱਲ ਕੀਤੀ ਸੀ
ਹਾਂਜੀ, ਹਾਂ,
ਉਹ ਇਧਰ ਮੇਰੇ ਗੱਲ ਸੁਣ,
ਉਹ ਦਿਨ।
ਮੈਨੂੰ ਭੇਜਿਆ ਸੀ, ਮੈਂ ਆਈ ਵਾਚਿੰਗ ਕਰਨ ਆਇਆ ਸੀ ਕਿ ਜਿਵੇਂ ਮਤਲਬ ਕਿ ਸਾਡੀ ਕੰਪਨੀ ਦੇ ਮੁਲਾਜ਼ਮ ਜਿਹੜੇ ਆ ਉਹ ਗਲਤ ਗਲਦਾ ਕਿੱਥੇ ਹੈ।
ਉਹ ਕਹਿੰਦੇ ਹੁਣ ਅਸੀਂ ਬੰਦ ਕਰ ਦਿੰਦੇ ਆ।
ਠੀਕ ਹੈ,
ਠੀਕ ਹੈ ਜੀ। ਉਸ ਟਾਈਮ ਵੀ ਮੈंने ਦੋ ਤਿੰਨ ਚੀਜ਼ਾਂ ਮੈਂ ਤੁਹਾਨੂੰ ਕਿਹਾ ਸੀ, ਮੈਂ ਉਹ ਦੋ ਤਿੰਨ ਚੀਜ਼ਾਂ ਮੈंने ਵਾਚ ਕੀਤੀ ਸੀ ਤੁਹਾਡੀ।
ਹੂੰ ਹੂੰ ਠੀਕ ਹੈ।
ਠੀਕ ਹੈ, ਆਪਾਂ ਬਹਿ ਜਾਂਦੇ ਹਾਂ ਜੀ,
ਹੂੰ
ਜੇ ਕਿ ਪੁੱਛੋ ਤਾਂ ਨਾ ਕਿਹੜੀ ਗੱਲ।
ਬਹਿ ਕੇ ਬਹਿ ਜੋ ਵੀ ਗੱਲ ਹੈ ਉਹ ਆਪਾਂ ਜੀ ਬਹਿ ਕੇ ਕਰਾਂਗੇ। ਜਿਹੜੀ ਪਹਿਲਾਂ ਕੋਈ ਹੋਈ ਹੈ ਉਹਦਾ ਜੀ ਉਸ ਤੇ ਅੰਦਵਾਦ 'ਚ ਆ ਨਹੀਂ ਹੋਊਗਾ।
ਕੱਲ ਨੂੰ ਮੀਟਿੰਗ ਆਪਣੀ
ਨਹੀਂ ਨਹੀਂ, ਕੱਲ ਨੂੰ ਤਾਂ ਫਿਰ
ਪੰਦਰਾਂ ਤਰੀਕ ਤੋਂ ਬਾਅਦ ਦਾ ਕੰਮ ਉਹ ਅਸੀਂ ਕਰਨਾ ਟਰੈਕਟਰ ਮਾਰਚ।
ਨਹੀਂ ਮੀਟਿੰਗ ਦਾ ਫਿਰ ਯਾਰ ਮੇਰੀ ਗੱਲ ਸੁਣ, ਮੀਟਿੰਗ ਤਾਂ ਪਿੰਡ ਵਾਲੇ ਕਰ ਲੈਣਗੇ ਜਾ ਕੇ।
ਮੈਂ ਨਾਲ ਹੀ ਹੋਵਾਂਗੇ, ਨਾਲ ਹੀ ਨਾਲ ਹੀ ਆਵਾਂਗੇ।
ਨਾਲ।
ਕਰ ਲਓਗੇ ਤੁਸੀਂ ਤਾਂ ਕਰ ਲਿਓ, ਕਿ ਮੈਂ ਤਾਂ ਪਿੰਡਾਂ ਜਾਣਾ। ਠੀਕ ਹੈ, ਮੈਂ ਕੱਲ ਨੂੰ ਮੀਟਿੰਗ ਕਰਕੇ ਪਿੰਡਾਂ ਜਾਣਾ ਸਾਰਿਆਂ ਟਰੈਕਟਰ ਮਾਰਚ ਆਪਣਾ।
ਯਾਰ ਅਸੀਂ ਅਸੀਂ ਗਏ ਅੱਗੇ।
ਨਾ ਲਖਵਿੰਦਰ ਸਿੰਘ, ਜ਼ਿਲ੍ਹਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ Fazilka.
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਇਹ ਹੈ ਜੀ, ਸਾਡੇ ਇੱਥੇ ਜ਼ਿਮੀਂਦਾਰ ਹੈ ਪਿੰਡ ਦੇ ਵਿੱਚ, ਜਥੇਬੰਦੀ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਆ। ਇਹਨਾਂ ਨੂੰ ਪਿਛਲੇ ਦਿਨਾਂ ਤੋਂ ਕਾਫੀ ਸਮੱਸਿਆ ਆ ਰਹੀ ਹੈ। ਇੱਥੇ ਇਹਨਾਂ ਦੇ ਬੱਚੇ ਛੋਟੇ ਛੋਟੇ ਪੜ੍ਹਦੇ ਆ, ਇਹ ਟਿੱਪਰ ਟੱਪਦੇ ਆ ਬਹੁਤ ਜ਼ਿਆਦੇ ਮਿੱਟੀ ਦੇ ਭਰੇ ਵੇ, ਕੋਈ ਇਹਨਾਂ ਦੇ ਉੱਪਰ ਪਾਣੀ ਨਹੀਂ ਛਿੜਕਦੇ, ਨਾ ਕੋਈ ਤਰਪਾਲ ਪਾਉਂਦੇ ਆ। ਜੇ ਆਮ ਬੰਦਾ ਕੋਈ ਟਰਾਲੀ ਵੀ ਮਿੱਟੀ ਦੀ ਲਿਆਉਂਦਾ ਹੋਵੇ, ਉਹਨੂੰ ਫੜ ਕੇ ਥਾਣੇਦਾਰ ਜਿਹੜਾ ਥਾਣੇ 'ਚ ਬੰਦ ਕਰ ਦਿੰਦੇ ਆ। ਤੇ ਇੱਥੇ ਕੀ ਹੋਇਆ ਅੱਜ, ਇਹ ਥਾਣੇਦਾਰ ਆ ਸਾਡੇ ਮਲਕੀਤ ਸਿੰਘ ਸਦਰ Fazilka ਤੋਂ, ਇਹਨਾਂ ਨੇ ਅੱਗੇ ਗੱਡੀ ਲਾ ਕੇ ਆਪਦੀ ਇਹਨਾਂ ਨੂੰ ਮਤਲਬ ਸਕਾਊਟ ਕਰਦੇ ਹੋਏ ਅੱਗੇ ਗੱਡੀ ਲਾ ਕੇ ਜਿਹੜੇ ਟਿੱਪਰ ਟਪਾਏ ਤੇ ਇਹਨਾਂ ਨੂੰ ਦਬਕਾਇਆ ਆਪਣੇ ਬੰਦਿਆਂ ਨੂੰ। ਫਿਰ ਜਦੋਂ ਸਾਡੇ ਧਿਆਨ 'ਚ ਗੱਲ ਆਈ, ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਜਿਹੜਾ ਰੋਡ ਰੋਕੋ, ਜਿਹੜੀ ਆਪਣੀ ਸੁਣਵਾਈ ਹੈ ਉਹ ਧਰਨਾ ਲਾ ਕੇ ਰੋਡ ਤੇ ਬਹਿ ਕੇ ਹੀ ਹੋਣੀ ਹੈ। ਤੇ ਅਸੀਂ ਜਿਹੜਾ ਰੋਡ ਰੋਕਤਾ, ਅਸੀਂ ਆ ਗਏ ਹਾਂ ਇੱਥੇ। ਹੁਣ ਪ੍ਰਸ਼ਾਸਨ ਆਉਂਦਾ, ਜਿਹੜੀ ਇੱਧਰ ਦੀ ਲਿੰਕ ਰੋਡ ਦੇ ਉੱਪਰ ਦੀ ਟਿੱਪਰ ਆ ਰਹੇ ਆ, ਇਸ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸਾਡਾ, ਬੱਚੇ ਆ ਛੋਟੇ ਛੋਟੇ ਜਿਹੜੇ ਸੜਕ ਦੇ ਉੱਪਰ ਹੈ, ਪਿੰਡਾਂ ਦੇ ਵਿੱਚ ਦੀ ਜਿਹੜੀ ਵਿਸ਼ਾਲ ਦੀ ਸੜਕ ਲੰਘਦੀ ਹੈ ਤੇ ਇਹਨਾਂ ਨੂੰ ਜਿਹੜੀ ਸੜਕ ਪੈਂਦੀ ਹੈ ਅਠਾਰਾਂ ਫੁੱਟੀ ਸੜਕ ਹੈਗੀ ਆ ਸ਼ਹਿਰ ਦੇ ਵਿੱਚ ਦੀ ਉਰਲੇ ਪਾਸੇ ਦੀ, ਉਧਰ ਦੀ ਪੈਂਚਾਂ ਵਾਲੀ ਵਿੱਚ ਦੀ, ਉਹ ਸੜਕ ਦੇ ਉੱਤਰ ਦੀ ਟਿੱਪਰ ਲਿਆਉਣ ਕੋਈ ਚੱਕਰ ਨਹੀਂ। ਜਿਹੜਾ ਇੱਧਰ ਦੀ ਸੜਕ ਤੋਂ ਟਿੱਪਰ ਅਸੀਂ ਬਿਲਕੁਲ ਨਹੀਂ ਚੱਲਣ ਦਿਆਂਗੇ।
ਕਿਉਂ ਲਿਆ ਰਹੇ ਨੇ ਜੀ ਇੱਧਰੋਂ? ਇਹਨਾਂ ਨੂੰ ਨੇੜੇ ਪੈਂਦਾ ਜਾਂ ਕੀ ਕਾਰਨਾਂ ਕਰਕੇ ਇੱਧਰੋਂ ਦੀ ਟਿੱਪਰ ਲੰਘ ਰਹੇ ਨੇ?
ਬਸ ਇਹ ਨਹੀਂ ਪਤਾ ਜੀ ਨੇੜੇ ਪੈਂਦਾ ਕੀ ਹੈ ਕਾਰਨ, ਕੁਛ ਮੇਰੇ ਹਿਸਾਬ ਨਾਲ ਕੋਈ ਕਿਲੋ ਦੋ ਕਿਲੋਮੀਟਰ ਨੇੜੇ ਪੈਂਦਾ ਹੋਊ, ਪਰ ਜਦੋਂ ਠੇਕੇਦਾਰ ਠੇਕੇਦਾਰੀ ਚੱਕਦਾ ਜਾਂ ਕਰਦਾ, ਟੈਂਡਰ ਚੱਕਦਾ, ਉਦੋਂ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਪਿੰਡਾਂ ਦੇ ਵਿੱਚ ਦੀ ਕਿਵੇਂ ਟਿੱਪਰ ਲੰਘਣਗੇ ਤੇ ਕਿਵੇਂ ਲੰਘਣ ਦੇਣਗੇ ਲੋਕ।
ਇਹ ਆ ਕਿੱਥੋਂ ਰਹੀ ਹੈ ਮਿੱਟੀ ਜੀ?
ਇਹ ਖਿਓ ਵਾਲੇ ਤੋਂ ਕੋਈ ਅੰਧੀ ਜੋੜ ਕੀ ਤੋਂ ਇੱਥੇ ਪਾਸੇ ਜੀ ਟਿੱਬਿਆਂ ਤੋਂ ਮਿੱਟੀ ਲੈ ਕੇ ਆਉਂਦੇ ਆ ਤੇ ਪਿੰਡਾਂ ਦੇ ਵਿੱਚ ਦੀ ਲੈ ਕੇ ਆਉਂਦੇ, ਜਿਹੜੀ ਪਿੰਡਾਂ ਦੇ ਵਿੱਚ ਦੀ ਬਿਲਕੁਲ ਮਿੱਟੀ ਲਿਆਉਣ ਦਾ ਹੱਕ ਨਹੀਂ।
ਇਹ ਜਾ ਕਿੱਥੇ ਰਹੀ ਹੈ, ਲੱਗ ਕਿੱਥੇ ਰਹੀ ਹੈ?
ਇਹ ਜੀ ਬਣ ਰਿਹਾ ਬਾਈਪਾਸ, ਭਾਰਤਮਾਲਾ ਜਿਹੜੇ ਬਣ ਰਿਹਾ ਬਾਈਪਾਸ, ਉਹਦੇ ਉੱਪਰ ਮਿੱਟੀ ਜਿਹੜੀ ਪੈ ਰਹੀ ਹੈ ਜਾ ਕੇ ਲਾਲ ਵਾਲੀ।
ਹੁਣ ਤੱਕ ਕੀ ਨੁਕਸਾਨ ਕੀ ਕੀ ਹੋ ਚੁੱਕਿਆ ਜੀ?
ਨੁਕਸਾਨ ਜ਼ਿਮੀਂਦਾਰਾਂ ਦੀਆਂ ਨਾਲ ਫਸਲਾਂ, ਉਹਨਾਂ ਦਾ ਵੀ ਨੁਕਸਾਨ ਹੈ, ਮਿੱਟੀ ਪੈਂਦੀ ਹੈ। ਜਿਹੜੀਆਂ ਸੜਕ ਹੈ ਜਿਹੜੀ ਬਿਲਕੁਲ ਬਹਿ ਚੁੱਕੀ ਹੈ, ਦੇਖੋ ਕਿੱਡੇ ਕਿੱਡੇ ਜਿਹੜੇ ਖੱਡੇ ਆ ਉਹ ਹੈ। ਜਿਹੜੀਆਂ ਇਹ ਸੜਕ ਦੇ ਵਿੱਚ ਦੀ ਛੋਟੀਆਂ ਪੁਲੀਆਂ ਲੰਘੀਆਂ ਹੋਈਆਂ, ਪਾਣੀ ਲੱਗਦਾ ਜ਼ਿਮੀਂਦਾਰਾਂ ਨੂੰ, ਉਹ ਵੀ ਟੁੱਟਦੀਆਂ ਬਹਿੰਦੀਆਂ ਔਰ ਜ਼ਿਮੀਂਦਾਰਾਂ ਦਾ ਪਾਣੀ ਵੀ ਖਰਾਬ ਹੁੰਦਾ।
ਹੁਣ ਡਿਮਾਂਡ ਕੀ ਹੈ ਜੀ?
ਡਿਮਾਂਡ ਇਹ ਹੈ ਜੀ ਜਿਹੜਾ ਇੱਥੋਂ ਦੀ ਅਸੀਂ ਬਿਲਕੁਲ ਜਿਹੜੇ ਟਿੱਪਰ ਨਹੀਂ ਲੰਘਣ ਦੇਣੇ, ਜੋ ਹੋਊਗਾ ਠੀਕ ਹੈ। ਅਸੀਂ ਪ੍ਰਸ਼ਾਸਨ ਨਾਲ ਮਤਲਬ ਸੜਕ ਤੇ ਬੈਠੇ ਹਾਂ, ਪ੍ਰਸ਼ਾਸਨ ਨੇ ਸਾਨੂੰ ਚੱਕ ਕੇ ਲਿਜਾਣਾ, ਅੰਦਰ ਦੇਣਾ, ਪਰਚਾ ਕਰਨਾ, ਉਹ ਪ੍ਰਸ਼ਾਸਨ ਦੀ ਮਰਜ਼ੀ ਹੈ। ਅਸੀਂ ਜਿਹੜਾ ਆਪਦਾ ਕੰਮ ਹੈ ਸੜਕ ਤੇ ਬਹਿ ਕੇ ਜਾਰੀ ਰੱਖਾਂਗੇ।
ਗੱਲਬਾਤ ਹੋਈ ਹੈ ਕੋਈ ਪ੍ਰਸ਼ਾਸਨ?
ਦੇਖੋ, ਗੱਲ ਹੁਣ ਪ੍ਰਸ਼ਾਸਨ ਆਇਆ, ਗੱਲਬਾਤ ਕਰਦੇ ਹਾਂ ਤੇ ਅਸੀਂ ਜਿਹੜਾ ਆਪਦੇ ਜਿਹੜੇ ਸਾਡੇ ਆਪਣੇ ਪ੍ਰਧਾਨ ਹੈਗੇ ਆ ਪੰਜਾਬ ਦੇ ਸਰਦਾਰ ਡੱਲੇਵਾਲ ਸਾਹਿਬ, ਉਹਨਾਂ ਦੇ ਧਿਆਨ 'ਚ ਵੀ ਲਿਆ ਦਿੰਨੇ ਆ ਤੇ ਜਿਵੇਂ ਹੋਊਗਾ ਫਿਰ ਉਸੇ ਤਰ੍ਹਾਂ ਧਰਨਾ ਚਲਾਵਾਂਗੇ।
ਠੀਕ ਹੈ। ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਸਾਡਾ ਇੱਕ ਟਿੱਪਰਾਂ ਦਾ ਹੀ ਹੈ ਜੀ।
ਅੱਛਾ।
ਸੜਕਾਂ ਸਾਰੀਆਂ ਟੁੱਟ ਗਈਆਂ, ਆਪਣਾ ਪੁਲੀਆਂ ਟੁੱਟ ਗਈਆਂ। ਦੋ ਵਾਰੀ ਸਾਡੇ ਨਾਲ ਵਾਅਦਾ ਕਰਕੇ ਗਏ ਵੀ ਅਸੀਂ ਪੁਲੀਆਂ ਪਾ ਕੇ ਚਲਾ ਲਾਂਗੇ ਜੀ। ਉਹ ਵੀ ਕੰਮ ਵਿੱਚ ਛੱਡ ਕੇ ਉਹਨਾਂ ਧੱਕਾਸ਼ਾਹੀ ਕਰਕੇ ਫੇਰ ਚਲਾ ਲਏ ਜੀ। ਫਿਰ ਅਗਲੇ ਪਿੰਡ ਦਾ ਰੌਲਾ ਪੈ ਗਿਆ ਤੁਰਕਾਂ ਦਾ ਜੀ, ਉਹਨਾਂ ਨੇ ਰੋਕੇ, ਉਦੋਂ ਬਾਅਦ ਫਿਰ ਅਸੀਂ ਬੰਦ ਕਰਤੇ। ਹੁਣ ਇਹ ਧੱਕਾ ਕਰ ਰਹੇ ਆ ਵੀ ਅਸੀਂ ਚਲਾਉਣੇ ਚਲਾਉਣੇ ਆ। ਸਾਡੇ ਦੋ ਪਿੰਡਾਂ ਅਸੀਂ ਆਖਿਆ ਵੀ ਜਿਹਨਾਂ ਜੇ ਸਾਡਾ ਕੋਈ ਨੁਕਸਾਨ ਹੁੰਦਾ, ਕੋਈ ਜਵਾਕ ਅੱਗੇ ਸਾਡੇ ਆਇਆ, ਇੱਕ ਸਾਈਕਲ ਦੇਤਾ ਥੱਲੇ ਨੇ ਮੇਧੀ ਦਿੱਤਾ ਫੜ ਕੇ, ਉਹ ਤਾਂ ਮੁੰਡੇ ਦੀ ਕਿਸਮ ਤੇਜ਼ ਸੀ ਜਿਹੜਾ ਵੀ ਛੱਡ ਕੇ ਇਹਦੇ ਪਾਸੇ ਭੱਜ ਗਿਆ, ਸਾਈਕਲ ਮਾਰਤਾ ਉਹਨੇ। ਤੇ ਛੋਟੀਆਂ ਸੜਕਾਂ ਹੁਣ ਤੁਸੀਂ ਆਹ ਵੇਖੋ, ਇਹ ਸੈਂਟਰ 'ਚ ਜਾਂਦੇ ਆ ਤੇ ਸਾਈਡਾਂ ਦੋਵੇਂ ਬੈਠੀਆਂ ਪਈਆਂ ਤੇ ਬੰਦਾ ਇੱਥੋਂ ਚੱਲੂਗਾ ਦੋ ਕਿਲੋਮੀਟਰ ਮਗਰ ਤੁਰਿਆ ਜਾਂਦਾ, ਕਿਲੋਮੀਟਰ ਉਧਰ ਮਗਰ ਤੁਰਿਆ ਆਉਂਦਾ, ਰੇਤਾ ਅੱਖਾਂ 'ਚ ਪਾਉਂਦੇ ਜਾਂਦੇ ਆ ਰੇਕ ਦੇ। ਸਾਡਾ ਹੁਣ ਸਕੂਲ ਹੈ ਚੁਆੜੇ ਵਾਲੀ, ਬੱਚੇ ਸਾਡੇ ਸਾਰੇ ਉੱਥੇ ਜਾਂਦੇ ਪੜ੍ਹਨ ਜੀ।
ਜੀ।
ਤੁਸੀਂ ਜਗ੍ਹਾ ਵੇਖ ਲਓ, ਇਹ ਵੇਖ ਲੈਣ ਜਾ ਕੇ ਮੌਕਾ ਵੀ ਥਾਂ ਹੈਗਾ ਸਾਈਕਲਾਂ ਲੰਘਣ ਨੂੰ ਨਾਲ। ਜੇ ਸਾਡਾ ਕੋਈ ਜਵਾਕ ਮੰਨ ਲਓ ਥੱਲੇ ਆਉਂਦਾ, ਗੱਡੀ ਤੇ ਦੇਦਾ ਇਹਨਾਂ ਨੇ, ਜ਼ਿੰਮੇਦਾਰ ਸਾਨੂੰ ਲਿਖ ਕੇ ਦੇ ਦੇ ਮਲਕੀਤ ਸਿੰਘ ਜੇ ਟਪਾ ਲੈਣ।
ਨਹੀਂ, ਕਿਹੜੇ ਪਿੰਡ ਹੁਣ ਪਿੰਡ ਦੇ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਪ੍ਰ- ਅ, ਅੱਛਾ।
ਤੁਰਕਾਂ ਤੇ ਜੋੜ ਕੇ ਹਬੁੰਨ ਵੀ ਹੈਗਾ ਉਹ, ਚਲੋ ਅਜੇ ਬੰਦੇ ਪਹੁੰਚੇ ਨਹੀਂ ਅੱਗੇ ਥਾਣੇ। ਜਦੋਂ ਸਾਡਾ ਫੈਸਲਾ ਹੋਇਆ, ਅਸੀਂ ਗਏ ਆ ਫੈਸਲਾ ਕਰਨ ਨਾਲ, ਜੋ ਆਪਣਾ ਹਬੁੰਨ ਪਿੰਡ ਵੀ ਪਹੁੰਚਿਆ ਸਾਰਾ ਉੱਥੇ।
ਇਹ ਕੰਮ ਚੱਲ ਕਿੱਥੇ ਰਿਹਾ ਜੀ, ਜਿਹੜਾ ਟਿੱਪਰ ਜਾ ਰਹੇ ਨੇ ਜੀ?
ਇਹ ਤਾਂ ਬਹੁਤ ਦੂਰੋਂ ਆਉਂਦੇ ਜੀ, ਚਿਮਨੇ ਵਾਲਾ, ਚੱਕ ਪੱਖੀ, ਵਾਣ ਵਾਲਾ।
ਹੂੰ।
ਸਾਡੇ ਪਿੰਡ ਦਾ ਰੇਤਾ ਇੱਥੋਂ ਚੱਕ ਨਹੀਂ ਰਹੇ, ਆ ਇੱਕ ਚੱਕਦੇ ਸੀ ਟਿੱਬਿਆਂ ਤੇ ਉਹ ਪਰਾਂ ਨੂੰ ਨੇੜੇ ਪੈਂਦਾ। ਸਾਡੇ ਇੱਥੇ ਨੇੜੇ ਜਿਹੜੇ ਜਿਹੜੇ ਛੇ ਸੱਤ ਪਿੰਡ ਆ ਨਹੀਂ, ਸਾਰੇ ਪਿੰਡਾਂ ਦਾ ਰੇਤਾ ਸਾਡੇ ਸੜਕ ਹੋ ਕੇ ਜਾਂਦਾ ਉੱਥੇ।
ਇਹ ਇੱਕ ਬ- ਕੰਮ ਚੱਲ ਕਿੱਥੇ ਰਿਹਾ ਜੀ?
ਆ ਨਾਲ ਹੀ ਚੱਲਦਾ ਤੁਰਕਾਂ ਵਾਲੀ ਦੇ ਆ, ਬਾਈਪਾਸ ਬਣੀ ਜਾਂਦਾ।
ਅੱਛਾ।
ਹੁਣ ਉਹ ਜਦੋਂ ਇਹ ਰੋਕੇ ਆ ਪੰਦਰਾਂ ਦਿਨ ਹੋ ਗਏ, ਇਹ ਪੂਰਨ ਪੱਟੀ ਹਬੁੰਨ ਹੋ ਗਏ, ਮੇਨ ਰੋਡ ਚੜ੍ਹ ਕੇ ਤੇ ਵਧੀਆ ਉੱਥੇ ਸਹੀ ਟਾਈਮ ਆਦੇ ਪਹੁੰਚਦੇ ਟਿਕਾਣੇ।
ਵੇਖੋ ਕਿੰਨੀਆਂ ਗੱਡੀਆਂ ਆਉਂਦੀਆਂ।
ਇਹ ਜਾਣ ਕੇ ਧੱਕਾਸ਼ਾਹੀ ਕਰਕੇ ਸਾਡੇ ਪਿੰਡਾਂ ਦੋਵਾਂ ਨੂੰ ਖਰਾਬ ਕਰੀ ਜਾਂਦੇ ਆ।
ਹੁਣ ਕੀ ਫੈਸਲਾ ਕੀ ਲਿਆ ਪਿੰਡਾਂ ਨੇ?
ਪਿੰਡਾਂ ਦਾ ਇਹ ਫੈਸਲਾ ਲਿਆ ਵੀ ਅਸੀਂ ਚੱਲਣ ਨਹੀਂ ਦੇਣੇ।
ਜਾਂ ਸਾਡਾ ਕੋਈ ਨੁਕਸਾਨ ਹੁੰਦਾ, ਮਾਲੀ ਨੁਕਸਾਨ ਹੁੰਦਾ, ਜ਼ਿੰਮੇਵਾਰੀ ਲੈ ਕੇ ਦੇ ਦੇ, ਫੋਰਸ ਲੈ ਕੇ ਦੇ ਦੇ ਵੀ ਸਾਨੂੰ ਠੀਕ ਹੈ, ਸਾਡੀ ਜ਼ਿੰਮੇਵਾਰੀ ਹੈ ਤੇ ਚਲਾ ਲਓ।
ਹੁਣ ਕੌਣ ਆਇਆ ਪ੍ਰਸ਼ਾਸਨ ਦਾ, ਕੋਈ ਗੱਲਬਾਤ?
ਮਲਕੀਤ ਸਿੰਘ ਆਇਆ ਜੀ।
ਉਹ ਕੀ ਕਹਿ ਰਹੇ ਨੇ ਜੀ? ਉਹਨਾਂ ਦਾ ਕੀ ਕਹਿਣਾ?
ਉਹਨਾਂ ਦਾ ਕਹਿਣਾ ਵੀ ਅਸੀਂ ਚਲਾਵਾਂਗੇ, ਹਾਂ, ਧਰਨਾ ਨਹੀਂ ਲਾਉਣ ਦਿੰਦੇ।
ਹੂੰ
ਧਰਨਾ ਲਾਉਣ ਡੀਸੀ ਤੇ ਲਾਓ, ਕਿਉਂ ਸਾਡਾ ਪਿੰਡ ਅਸੀਂ ਲਾਵਾਂਗੇ ਆਪਦੇ।
ਹੂੰ ਹੂੰ
ਹਾਂ, ਬਿਨਾਂ ਹੀ ਅੱਜ ਆਪਣਾ ਹਫਤਾ ਹੋ ਗਿਆ, ਉਦੋਂ ਤਿੰਨ ਬੰਦੇ ਸਾਡੇ ਪਿੰਡ ਦੇ ਲੈ ਗਏ, ਦੋ ਉੱਥੋਂ ਲੈ ਗਏ ਚੱਕ ਕੇ ਧੱਕਾਸ਼ਾਹੀ ਨਾਲ।
ਅੱਛਾ ਜੀ। ਵਿਰੋਧ ਜਿਹੜੇ ਕਰਦੇ ਸੀਗੇ?
ਹਾਂਜੀ ਹਾਂ, ਕਿਸੇ ਨੇ ਚਲੋ ਵਰਦੀ ਨੇ ਕਿਸੇ ਨੇ ਨਾਂ ਲਿਖ ਕੇ ਦੇ ਦੇ ਫਲਾਣੇ ਬਲਾਕ ਸਰ, ਫਾਇਦਾ ਸਾਰੇ ਹੀ ਸੀ ਅਸੀਂ, ਪਰ ਮੇਨ ਪਿੰਡਾਂ 'ਚ ਹੁੰਦੇ ਹੀ ਆ ਜੀ।
ਠੀਕ। ਹੂੰ ਹੂੰ ਹੂੰ
ਉਹਨਾਂ ਨਾਂ ਲਿਖ ਤੇ ਉਹਨਾਂ ਤਿੰਨਾਂ ਨੂੰ ਚੱਕ ਲਿਆ ਉਹਨਾਂ ਨੇ।
ਹੁਣ ਫੈਸਲਾ ਹੈ ਕਿ ਨਹੀਂ ਚੱਲਣ ਦੇਣੇ?
ਨਹੀਂ ਚੱਲਣ ਦੇਣੇ ਅਸੀਂ।
ਠੀਕ। ਕੀ ਨਾਂ ਜੀ ਆਪਣਾ?
ਸਿਮਰਜੀਤ ਸਿੰਘ ਬਰਾੜ ਜੀ, ਜੋੜਕੀ ਅੰਕਰ ਦਾ ਸਰਪੰਚ।
ਅੱਛਾ, ਪਿੰਡ ਕਿਹੜੇ ਪਿੰਡ ਤੋਂ ਜੀ? ਠੀਕ ਇਹ ਜੀ। ਇਹ ਕਿਉਂ ਇਹ ਧਰਨਾ ਲੱਗਿਆ ਹੋਇਆ, ਕਿਉਂ ਇੰਨਾ ਗਰਮਾ ਗਰਮੀ ਵਾਲਾ ਮਾਹੌਲ ਹੈ ਜੀ?
ਉਹ ਗਰਮਾ ਗਰਮੀ ਵਾਲਾ ਤਾਂ ਮਾਹੌਲ ਕੋਈ ਨਹੀਂਗਾ।
ਹੂੰ
ਇਹ ਠੇਕੇਦਾਰ ਆ ਟਿੱਪਰ, ਉਹਦੇ ਮਿੱਟੀ ਲੱਦੀ ਹੋਈ ਆ।
ਹੂੰ
ਇੱਥੇ ਮਾਨਯੋਗ
ਹੂੰ
ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਫਲਾਈਓਵਰ ਜਾਰੀ ਹੈ, ਉਹਦੀ ਉਸਾਰੀ ਹੋ ਰਹੀ ਹੈ।
ਹੂੰ ਅੱਛਾ ਜੀ।
ਉਹਦੇ ਸੰਬੰਧੀ ਮਿੱਟੀ ਲਾਗੇ ਬੰਨੇ ਪਿੰਡਾਂ ਚੋਂ ਲਿਆਉਣੀ ਹੈ ਟਿੱਪਰਾਂ ਤੇ।
ਅੱਛਾ ਜੀ।
ਇਹ ਪਿੰਡ ਵਾਲੇ ਰੋਸ ਕਰਦੇ ਨੇ ਕਿ ਸਾਡਾ ਐ ਨੁਕਸਾਨ ਹੁੰਦਾ ਜੀ, ਆਹ ਐ ਹੋ ਗਿਆ ਜੀ।
ਹੂੰ ਹੂੰ
ਇਹੋ ਜਿਹੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ। ਜੇ ਨੁਕਸਾਨ ਕਰੇਗਾ ਤਾਂ ਸੋ ਠੇਕੇਦਾਰ ਭਰੇਗਾ।
ਹੂੰ ਤੁਹਾਡੇ ਨਾਲ ਬਹਿਸ ਹੋ ਰਹੀ ਸੀਗੀ।
ਚੋ ਕੋਈ ਗੱਲ ਨਹੀਂ, ਮੇਰਾ ਆਪਦਾ ਪਰਿਵਾਰ ਹੈ, ਬਹਿਸ ਕਰ ਲੈਣ।
ਹੂੰ
ਇੱਕ ਵਾਰੀ ਛੱਡ ਕੇ ਮੇਰੇ ਨਾਲ ਭਾਵੇਂ ਤੇ ਹਜ਼ਾਰ ਵਾਰੀ ਕਰ ਲੈਣ, ਮੇਰਾ ਆਪਦਾ ਪਰਿਵਾਰ ਹੈ, ਬਗਾਨਾ ਥੋੜੀ ਹੈ।
ਇਹ ਦੋਸ਼ ਲਾ ਰਹੇ ਨੇ, ਕਹਿ ਰਹੇ ਨੇ ਤੁਸੀਂ ਸਕੋਟ ਕਰਕੇ ਗੱਡੀਆਂ ਕਢਾ ਰਹੇ।
ਨਹੀਂ, ਦੋਸ਼ ਇਹੋ ਜਿਹੀ ਤਾਂ ਤੁਹਾਡੇ ਕੋਲ ਹੈਗੇ ਆ, ਜ਼ਬਰਦਸਤ ਦਿੰਦੇ ਤੇ ਪੁੱਛ ਲਓ। ਆਹ ਹੁਣ ਗੱਡੀ ਆਪਾਂ ਲੈ ਕੇ ਆਏ, ਸਰਕਾਰੀ ਗੱਡੀ ਲੈ ਕੇ ਆਏ ਆ, ਇਹ ਕੋਈ ਕਿਸੇ ਦੀ ਪਾਇਲਟ ਨਾ ਕੀਤੀ ਤੇ ਨਾ ਕੋਈ ਕਰੂਗਾ।
ਹੂੰ
ਠੀਕ ਹੈ ਜੀ, ਇਹਨਾਂ ਨੇ ਧਰਨਾ ਦਿੱਤਾ, ਮੈਂ ਤਾਂ ਧਰਨੇ ਸੰਬੰਧੀ ਆਇਆ ਇਹਨਾਂ ਕੋਲ।
ਹੂੰ ਤੇ ਹੁਣ ਠੇਕੇਦਾਰ ਨਾਲ ਗੱਲ ਹੋਈ ਹੈ ਜਿਹੜੇ ਟਿੱਪਰ ਵਾਲਿਆਂ ਨਾਲ?
ਠੇਕੇਦਾਰਾਂ ਨੇ ਕਿਤੇ ਬੈਠ ਕੇ ਟੇਬਲ ਤੇ ਗੱਲ ਕਰਵਾਉਣ, ਜੋ ਇਹਨਾਂ ਦੀ ਸ਼ਰਤਾਂ ਨੇ ਤੇ ਸ਼ਰਤਾਂ ਠੇਕੇਦਾਰ ਮੰਨਦਾ ਹੈ ਤਾਂ ਕੰਮ ਜਾਰੀ ਰੱਖੇਗਾ।
ਹੂੰ ਹੂੰ
ਹੋਰ ਕੋਈ ਐ ਸਰਕਾਰ ਦੇ ਕੰਮ 'ਚ ਵਿਘਨ ਨਾ ਕੋਈ ਪਾ ਸਕਿਆ ਤੇ ਨਾ ਹੀ ਕੋਈ ਪਾਵੇਗਾ। ਜੇ ਪਾਵੇਗਾ ਤਾਂ ਭਾਈ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਇਹ ਇਹ ਬਾਈਪਾਸ ਬਣ ਕਿੱਥੇ ਰਿਹਾ ਜੀ?
ਆਹ ਸ਼੍ਰੀਮਾਨ ਜੀ ਜਿਹੜਾ ਭਾਰਤਮਾਲਾ ਵਾਲਾ।
ਅੱਛਾ, ਠੀਕ ਹੈ।
ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਤੁਹਾਡੇ ਵੱਲੋਂ ਜਿਹੜੇ ਇੱਥੇ ਟਿੱਪਰ ਟਪਾਏ ਗਏ ਸੀ, ਉਹ ਕਿਹਨਾਂ ਦੇ ਹੁਕਮਾਂ ਦੇ ਦੌਰਾਨ ਜਿਹੜੇ ਟਿੱਪਰ ਇੱਥੋਂ ਦੀ ਟਪਵਾਏ ਗਏ ਪਹਿਲਾਂ?
ਕਦੋਂ? ਨਹੀਂ, ਅੱਜ ਤੋਂ ਕੋਈ ਟਿੱਪਰ ਨਹੀਂ ਟੱਪਿਆ, ਕੋਈ ਕੁਛ ਨਾ। ਟਿੱਪਰ ਖੜਿਆ, ਗੱਡੀ ਟਿੱਪਰ ਖੜਿਆ ਖਾਲੀ, ਖਾਲੀ ਟਿੱਪਰ ਨੇ, ਖਾਲੀ ਟਿੱਪਰਾਂ ਨੇ ਆਖਰਕਾਰ ਤਾਂ ਰੋਡ ਤੇ ਹੀ ਚੱਲਣਾ।
ਹੂੰ
ਉਹ ਕਿਤੇ ਖੇਤਾਂ ਵਿੱਚ ਦੀ ਤਾਂ ਜਾਣਾ ਨਹੀਂਗਾ, ਰੋਡ ਤੇ ਚੱਲਣਗੇ।
ਨਹੀਂ, ਇਹਨਾਂ ਇਹਨਾਂ ਦਾ ਕਹਿਣਾ ਕਿ ਮੇਨ ਸੜਕ ਦੂਸਰੀ ਲੱਗਦੀ ਹੈ, ਪਰ ਇਹ ਫਿਰ ਵੀ
ਮੇਨ ਸੜਕ ਦੇਖੋ, ਜਿੱਥੋਂ ਕਿਸੇ ਨੂੰ ਕੋਈ ਛੋਟਾ ਹੈ ਜਾਂ ਜੋ ਹੈ ਵੀ ਇਹ ਰੋਕ ਕੋਈ ਨਹੀਂ ਸਕਦਾ। ਇਹ ਤਾਂ ਐਵੇਂ ਇੱਕ ਫਜ਼ੂਲੀ ਹੈ, ਧੱਕੇਸ਼ਾਹੀ ਹੈ, ਚਾਹੇ ਠੇਕੇਦਾਰਾਂ ਦੀ ਸਮਝ ਲਓ, ਚਾਹੇ ਇਹਨਾਂ ਦੀ ਸਮਝ ਲਓ। ਐਵੇਂ ਹਰ ਇੱਕ ਚੀਜ਼ ਦਾ ਮਸਲਾ ਹੱਲ ਨਹੀਂ ਹੁੰਦਾ ਹੁੰਦਾ। ਬੈਠ ਕੇ ਟੇਬਲ ਟਾਕ ਗੱਲਾਂ ਨਾਲ, ਟੇਬਲ ਟਾਕ ਬੈਠ ਕੇ ਗੱਲਬਾਤ, ਜੋ ਇਹਨਾਂ ਦੀ ਸ਼ਰਤਾਂ ਨੇ ਦੱਸਣ ਉਹਨੂੰ, ਠੇਕੇਦਾਰ ਨੂੰ ਮਨਜ਼ੂਰ ਹੋਇਆ ਤਾਂ ਭਾਈ ਉਹ ਆਪਦਾ ਕਾਰਵਾਈ ਕਰ ਲੂਗਾ, ਨਹੀਂ ਤਾਂ ਫਿਰ ਆਪਦਾ ਬੈਠੇ ਨੇ।
ਹੁਣ ਕੋਈ ਗੱਲਬਾਤ ਹੋਈ ਹੈ ਤੁਹਾਡੀ ਇਹਨਾਂ ਦੀ ਆਪ 'ਚ?
ਨਹੀਂ ਜੀ, ਇਹ ਕਹਿੰਦੇ ਇੱਥੇ ਧਰਨਾ ਐਵੇਂ ਜਾਰੀ ਰੱਖਾਂਗੇ। ਮੈਂ ਕੋਈ ਨਹੀਂ, ਮੈਂ ਅਫਸਰਾਂ ਦੇ ਲਿਆਉਣਾ ਧਿਆਨ 'ਚ।
ਇਹ ਜਾਮ ਹੀ ਕੀਤਾ ਹੋਇਆ ਜੀ ਰੋਡ ਜੀ?
ਨਹੀਂ, ਇੱਕ ਅੱਧ ਸੜਕ ਹੀ ਹੈ, ਜਾਮ ਤਾਂ ਕਰ ਲੈਣਗੇ, ਫਿਰ ਕੀ ਹੈ, ਇਹਨਾਂ ਦਾ ਰਾਈਟ ਹੈ ਜੋ ਜਾਮ ਕਰ ਲੈਣ ਕਰਦੇ ਨੇ।
ਠੀਕ।
ਤੁਹਾਡੇ ਚੀਜ਼ ਦਾ ਮਸਲਾ ਹੱਲ ਟੇਬਲ ਤੇ ਬੈਠ ਕੇ ਹੁੰਦਾ ਹੁੰਦਾ। ਠੇਕੇਦਾਰ ਵੀ ਬੁਲਾਇਆ ਇਹਨਾਂ ਨੇ, ਕਈ ਵਾਰੀ ਬੁਲਾਇਆ, ਜੇਕਰ ਇਹ ਜਾਂਦੇ ਨਹੀਂ, ਇਹ ਕਦੇ ਕਹਿੰਦੇ ਨਹੀਂ ਸਾਡਾ ਫਲਾਣਾ ਨਹੀਂ ਆਇਆ, ਕਦੀ ਉਹ ਨਹੀਂ ਆਇਆ।
ਹੁਣ ਫਰਦਰ ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਜੀ?
ਕੋਈ ਗੱਲ ਨਹੀਂ, ਦੇਖਦੇ ਹਾਂ ਅੱਗੇ ਕੀ ਹੁੰਦਾ।
ਠੀਕ ਹੈ। ਹਾਂਜੀ, ਆਪਣਾ?
ਮੇਰਾ ਨਾਮ ਸ਼ਮਿੰਦਰ ਸਿੰਘ।
ਅੱਛਾ, ਕੀ ਸ- ਮਸ- ਮਸਲਾ ਕੀ ਹੈ ਜੀ?
ਇਹ ਪ- ਦੋ ਪਿੰਡਾਂ ਦਾ ਮਸਲਾ ਹੈ ਜੀ, ਸਿੰਗਰ ਰੋਡ ਹੈ ਇਹ, ਠੀਕ ਹੈ, ਨਾਲ ਇਹ ਖੱਡੇ ਮਾਰੀ ਜਾਂਦੇ ਆ। ਬੱਚਿਆਂ ਨੇ ਆਉਣਾ ਹੁੰਦਾ ਪਿੰਡ, ਸਿੰਗਰ ਰੋਡ ਹੈ, ਸਿੰਗਰ ਰੋਡ ਤੋਂ ਟਪਾ ਰਹੇ ਆ। ਨਾ ਉੱਤੋਂ ਇਹ ਢੱਕਦੇ ਆ, ਬੱਚਿਆਂ ਦੇ ਮੂੰਹ ਸਿਰ ਮਿੱਟੀ ਪਈ ਜਾਂਦੀ ਹੈ ਜੀ, ਨਾ ਕੋਈ ਬਜ਼ੁਰਗ ਜਾ ਸਕਦਾ ਹੈ। ਹਾਂਜੀ, ਤੇ ਸੜਕ ਸਾਰੀ ਤੋੜੀ ਜਾਂਦੇ ਆ, ਨਾਲ ਖੱਡੇ ਪਈ ਜਾਂਦੇ ਆ ਸੜਕ ਦੇ, ਸਿੰਗਲ ਸੜਕ ਹੈ ਜੀ।
ਕੋਈ ਗੱਲਬਾਤ ਹੋਈ ਹੈ ਇਹਨਾਂ ਨਾਲ ਜੀ?
ਗੱਲਬਾਤ ਹੁਣ ਆਏ ਆ ਜੀ, ਕਰਦੇ ਆ।
ਤੇ ਹੁਣ ਤੁਸੀਂ ਕੀ ਧਰਨਾ ਲਾਇਆ ਸੀ?
ਅਸੀਂ ਧਰਨਾ ਲਾਇਆ ਜੀ।
ਅੱਛਾ।
ਅਸੀਂ ਇੱਧਰ ਦੀ ਰੋਕਿਆ ਸੀ ਕਿ ਪ੍ਰਧਾਨ ਮੰਤਰੀ ਯੋਜਨਾ ਦੂਜੀ ਸੜਕ ਹੈ ਡਬਲ, ਉਧਰ ਦੀ ਜਾਓ, ਪਰ ਇਹ ਠੇਕੇਦਾਰ ਧੱਕਾ ਕਰ ਰਿਹਾ ਜੀ ਹੁਣ।
ਇਹ ਟਿੱਪਰ ਜਾ ਕਿੱਥੇ ਰਹੇ ਨੇ, ਕੰਮ ਕਿੱਥੇ ਚੱਲ ਰਿਹਾ?
ਇਹ ਚੱਲ ਰਿਹਾ ਜੀ ਪੈਂਚਾਂ ਵਾਲੀ।
ਕੀ ਉੱਥੇ ਕੀ ਬਣ ਰਿਹਾ?
ਐਨ ਐਚ ਏ ਵਾਲਿਆਂ ਦਾ ਸੜਕ ਬਣੀ ਜਾਂਦੀ ਹੈ ਜੀ ਇਹ ਨੈਸ਼ਨਲ ਰੋਡ, ਉਹ ਤੇ ਜਾ ਰਿਹਾ। ਇਹਨਾਂ ਮੇਨ ਰੋਡ ਛੱਡ ਕੇ ਪਿੰਡਾਂ ਦੇ ਵਿੱਚ ਦੀ ਜਾਣ ਕੇ ਲਿਆਉਂਦੇ ਆ ਜੀ।
ਇਹ ਕਿੱਥੋਂ?
ਇਹ ਅੰਨੇ ਵਾਲੀ ਜੌੜਕੀ ਤੋਂ ਆਈ ਜਾਂਦੀ ਹੈ ਜੀ, ਉੱਥੋਂ ਇਹ ਚੱਕਵਾਨ ਵਾਲਾ ਪੂਰਨਪੱਟੀ ਮੇਨ ਰੋਡ ਨਹੀਂ ਲਿਆਉਂਦੇ, ਮਲੋਟ ਰੋਡ, ਇਹ ਉਲਟਾ ਉੱਥੋਂ ਜੀ ਆਪਣੇ ਚੱਕਵਾਨ ਵਾਲੇ ਤੋਂ ਪਿੰਡਾਂ ਵਿੱਚ ਦੀ ਇੱਧਰ ਦੀ ਲਿਆਉਂਦੇ ਆ ਜੀ ਇਹ।
ਪਰੇਸ਼ਾਨੀ ਕਿੰਨੀ ਕੁ ਜ਼ਿਆਦਾ ਜੀ?
ਪਰੇਸ਼ਾਨੀ ਹੈ ਸਾਰੀ ਜੀ ਇਹਦੀ, ਬੱਚਿਆਂ ਦਾ ਅਸੀਂ ਤਾਂ ਡਰਦੇ ਰਹਿੰਦੇ ਹਾਂ, ਨਿੱਕੇ ਬੱਚੇ, ਫਿਰ ਉੱਤੋਂ ਇਹਨੂੰ ਢੱਕਦੇ ਨਹੀਂ, ਸੜਕ ਦੇ ਨਾਲ ਖੱਡੇ, ਬਜ਼ੁਰਗ, ਉਹਦੇ ਇੱਕ ਬਜ਼ੁਰਗ 'ਚ ਵੱਜ ਜਾਣਾ ਸੀ।
ਇਸ ਗੱਲ ਨੂੰ ਲੈ ਕੇ ਤੁਸੀਂ ਕੋਈ ਅਫਸਰ ਵਗੈਰਾ ਕੋਲ ਪਹੁੰਚ
ਮਿਲੇ ਆ ਜੀ, ਅਸੀਂ ਮਿਲੇ ਆ, ਵੀਹ ਦਿਨ ਹੋ ਗਏ ਇਸੇ ਕੰਮ 'ਚ ਹੀ ਲੱਗੇ ਖੜੇ ਆ।
ਕਿਹਨੂੰ ਮਿਲੇ ਸੀ ਜੀ?
ਆ ਸਾਰਾ ਇਹ ਖੜੇ ਆ ਜੀ ਮਲਕੀਤ ਸਿੰਘ, ਇਹਨਾਂ ਨੂੰ ਵੀ ਮਿਲ ਕੇ ਆਏ ਆ। ਇਹਨਾਂ ਨੂੰ ਸਾਰੇ ਇਹਨਾਂ ਨੇ ਸਾਡੇ ਤੇ ਐਪਲੀਕੇਸ਼ਨ ਦਿੱਤੀ ਸੀ ਠੇਕੇਦਾਰ ਨੇ, ਇਹਨਾਂ ਨੂੰ ਵੀ ਮਿਲ ਕੇ ਆਏ ਆ ਅਸੀਂ।
ਇਹ ਕਿੰਨੀ ਦੇਰ ਤੋਂ ਜਿਹੜਾ ਧਰਨਾ ਚੱਲ ਰਿਹਾ ਜੀ?
ਇਹ ਧਰਨਾ ਹੁਣ ਹੀ ਲਾਇਆ ਜੀ, ਅੱਗੇ ਵੀ ਇੱਕ ਦਿਨ ਲਾਇਆ ਸੀਗਾ, ਉਦੋਂ ਰੋਕੇ ਸੀਗੇ ਵੀ ਜੇ ਸਾਡੇ ਬੱਚੇ ਦਾ ਨੁਕਸਾਨ ਨਾ ਹੋ ਜੇ, ਵੈਨਾਂ ਆਉਂਦੀਆਂ, ਕੋਈ ਵੈਨ ਦੁਰਘਟਨਾ ਨਾ ਹੋ ਜੇ।
ਤੇ ਹੱਲ ਨਹੀਂ ਹੋਇਆ ਕੋਈ ਗੱਲ?
ਕੋਈ ਹੱਲ ਨਹੀਂ ਹੋਇਆ ਜੀ, ਧੱਕਾ ਹੋਈ ਜਾਂਦਾ ਜੀ।
ਹੁਣ ਕੀ ਡਿਮਾਂਡ ਕੀ ਹੈ ਹੁਣ ਤੁਹਾਡੀ ਹੁਣ?
ਡਿਮਾਂਡ ਇਹ ਜੀ, ਸਾਡੇ ਪਿੰਡ ਵਿੱਚ ਦੀ ਨਾ ਟੱਪਣ ਇੱਥੋਂ ਦੀ, ਸਾਡੀ ਤਾਂ ਇਹ ਡਿਮਾਂਡ ਹੈ। ਉਹ ਭਾਰਤ ਅ, ਮੰਤਰੀ ਯੋਜਨਾ ਵਾਲੀ ਸੜਕ ਆ, ਉਹ ਸੜਕ ਆਪਦਾ ਟਪਾ ਲੈਣੀ ਹੈ। ਹਾਂ, ਡਬਲ ਸੜਕ ਹੈ ਜੀ ਉਹ।